ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੇ ਆ ਬਈ। ਇੱਕ ਤਾਂ ਹੈਗੀ ਆ ਤਾਜੀ ਸੂਈ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਬਾਈ ਜਿਹੜੀ ਇੱਧਰ ਦੇਖ ਰਹੇ ਆਪਾਂ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜੇ ਸੂਏ ਦੀ।
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਬਈ ਸੂਈ ਨੂੰ?
ਉਹਨੂੰ ਹਫਤਾ ਹੋ ਗਿਆ ਮੰਨ।
ਹਫਤਾ ਹੋ ਗਿਆ ਸੂਈ ਨੂੰ। ਬਾਈ ਕਿੰਨਾ ਦੁੱਧ ਹਾਜ਼ਰ ਹੈ ਥੱਲੇ?
13 ਕਿਲੋ ਦੁੱਧ ਦਾ।
ਠੀਕ ਆ, ਬੱਚਾ ਆ ਗਿਆ ਬਾਈ, ਬੱਸਾ ਆ ਖੜਾ।
ਹਾਂ, ਬੱਚਾ ਆ ਗਿਆ।
ਤੇ ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਤਸੱਲੀ ਕਰ ਸਕਦੇ ਆ।
ਚੱਲ ਚਾਰ ਦਿਨ ਚੋਲੋ ਜੀ, ਗਾਰੰਟੀ ਕਿਲੋ।
ਲੇਵਾ ਕਮਾਲ ਆ ਬਾਈ, ਬਹੁਤ ਸੋਹਣਾ ਫੀਡਿੰਗ ਵਾਲਾ ਲੇਵਾ, ਥਣ ਲੇਵੇ ਦੀ ਸਾਫ ਸੁਥਰੀ ਕੁਆਲਿਟੀ ਬੈਠ ਦੀ ਬਹੁਤ ਚੰਗੀ ਆ। ਸਿੰਗ ਜ਼ਰੂਰ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਤੇ ਬਾਈ ਇਹਦਾ ਮੁੱਲ ਕੀ ਹੈਗਾ ਦੇਣ ਲੈਣਾ?
ਇਹਦਾ ਮੁੱਲ 45,000।
ਠੀਕ ਆ, ਤੇ ਇੱਕ ਨਾ ਬਾਈ ਤੁਹਾਨੂੰ ਆਪਾਂ ਵੀਡੀਓ ਤੋਹਫਾ ਹੀ ਦਿਖਾਉਣੇ ਆ। ਤੋਰਿਓ ਬਾਈ, ਇਹ ਤੁਹਾਨੂੰ ਆਪਾਂ ਦਿਖਾਈਏ ਬਾਹਰ ਕੱਢ ਕੇ।
ਆ ਜਾ ਪੁੱਤ।
ਕੁਆਲਿਟੀ ਦੇਖੋ ਬਾਈ, ਗੱਬਣ ਬਾਈ, ਹਫਤੇ ਦੀ ਕੱਚੀ ਆ ਹਨਾ?
ਹਾਂਜੀ, ਹਫਤੇ 7 ਤਰੀਕ ਦਾ ਦਿਨ ਪੂਰੇ, ਅੱਜ 1 ਤਰੀਕ ਹੋ ਗਈ।
ਇੱਕ ਹਫਤੇ 7 ਦਿਨਾਂ ਨੂੰ ਬਾਈ ਕਹਿੰਦਾ ਹਜੇ ਦਿਨ ਪੂਰੇ ਆ ਬਾਈ, 7 ਤਰੀਕ ਨੂੰ।
ਹਾਂਜੀ, 7 ਤਰੀਕ ਨੂੰ।
ਠੀਕ ਹੈ ਬਾਈ, ਅੱਜ 1 ਤਰੀਕ ਹੋ ਗਈ। ਕੁਆਲਿਟੀ ਬਾਈ ਵੈੜ ਦੀ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਇੱਕ ਨੰਬਰ ਆ। ਤੇ ਕਿੰਨਾ ਬਾਈ ਇਹਦਾ ਦੁੱਧ ਕੱਢਿਆ ਵਾ ਪਿਛਲੇ ਸੂਏ, ਤੇ ਐਤਕੀ ਫਿਰ ਕਿੰਨੀ ਕਮੀ?
ਦੁੱਧ ਇਹਦਾ ਵੀ 25 ਕਿਲੋ ਦਿੱਤਾ ਵਾ ਪਹਿਲੇ ਸੂਏ। ਇਹ 26-27 ਕਿਲੋ ਦਾ ਖੁੱਲਾ ਮੰਨ ਕੇ ਲਓ।
ਠੀਕ ਆ, ਤਿਆਰੀ ਬਹ ਕਰਨ ਲੱਗੀ ਵੀ ਆ, ਬਹੁਤ ਸੋਹਣੀ ਹੈ ਨਾ।
ਹਾਂਜੀ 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 ਵੀਰੇ, ਹਾਂ।
ਤੇ ਲੇਵਾ ਦੇਖ ਸਕਦੇ ਹੋ ਬਾਈ, ਬੜਾ ਕਮਾਲ ਆ, ਬਹੁਤ ਸੋਹਣਾ ਲੇਵਾ, ਫੀਟਿੰਗ ਵਾਲਾ ਲੇਵਾ ਆ ਗਿਆ ਕਰਮ ਵਾਲੀ ਦਾ। ਕੁਆਲਿਟੀ ਵੈੜ ਦੀ ਬਹੁਤ ਚੰਗੀ ਆ, ਰੱਜੀ ਪੁੱਜੀ ਜੇ ਗੱਲ ਕਰੀਏ ਨਾ, ਸਰੀਰ ਦੀ ਜਿਹੜੀ ਕੁਆਲਿਟੀ ਆ, ਬਣਤਰ ਆ, ਬਹੁਤ ਚੰਗੀ ਆ ਗਈ। ਤੇ ਮੁੱਲ ਇਹਦਾ ਬਾਈ ਦੇਣ ਲੈਣਾ ਹੈਗਾ 1,05,000 ਰੁਪਈਆ। ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਨ ਤਾਨ ਜ਼ਰੂਰ ਹੋ ਜਾਊਗਾ। ਪਿੰਡ ਹੈਗਾ ਵੀਰ ਦਾ ਬਾਈ ਕੁੱਸਾ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਪਿੰਡ ਬਾਈ ਨੂੰ ਜੇ ਗੱਲ ਕਰੋਗੇ ਤਾਂ ਬਾਈ ਮੀਨੀਆਂ ਵੀ ਰਹਿ ਜਾਂਦਾ, ਤੇ ਇਧਰੋਂ ਆਓਗੇ ਤਾਂ ਬਿਲਾਸਪੁਰ ਵੀ ਨੇੜੇ ਹੀ ਆ ਬਾਈ ਨੂੰ, ਹਿੰਮਤਪੁਰਾ ਵੀ ਨੇੜੇ ਹੀ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
98552 17136।
ਠੀਕ ਆ, ਬਾਕੀ ਬਾਈ ਦੇਖ ਸਕਦੇ ਹੋ ਕੱਚੀ ਕੱਚੀ ਪਈ ਆ, ਸਾਰੀਆਂ ਬਲਟਲਾਂ ਕੱਢੋਗੀ ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾ।
ਹਾਂਜੀ।